ਜਨਮ ਜਨਮ ਭਰਮਤ ਫਿਰਿਓ, ਮਿਟਿਓ ਨ ਜਮ ਕੋ ਤਰਾਸ।
ਕਹੁ ਨਾਨਕ ਹਰਿ ਭਜ ਮਨਾ, ਨਿਰਭੈ ਪਾਵੈ ਬਾਸ।
ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ ਮਾਨ।
ਸਿਉ ਨਾਨਕ ਪਦਿਓ ਭਗਵਾਨ।
ਬਾਲ ਜਵਾਨੀ ਅਰ ਤਿਲਕ ਪੁਨ, ਨੀਲ ਅਵਸਥਾ ਜਾਨ।
ਕਹੁ ਨਾਨਕ ਹਰਿ ਭਜਨ ਬਿਨ ਬਿਰਥਾ ਸਭ ਹੀ ਮਾਨ।
ਮਰਨ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦਾ।
ਨਾਨਕ ਸਮਿਓ ਅਮ ਗਇਓ, ਅਬ ਕਿਉ ਰੋਵਤ ਅੰਧ।
ਮਨ ਮਾਇਆ ਮੈਂ ਰਮ ਰਹਿਓ, ਨਿਤ ਸੁਖ ਨਾਹਿ ਨਮੀਤਾ।
ਨਾਨਕ ਮੂਰਤ ਚਿਤਰ ਜਿਉ, ਚਾਚਤ ਨਾਹਿ ਨ ਪੀਤ।
ਮਰ ਜਾ
ਨਾਨਕ ਕਹਿਓ ਬਖਾਨ, ਨਾਨਕ ਕਹਿਓ ਬਖਾਨ।
ਗਰਭ ਫਲਤ ਹੈ ਦੇਹ ਕੋ, ਬਿਨਸੈ ਚਿਨ ਮੈਂ ਮੀਤਾ।
ਜਿ ਪ੍ਰਾਨੀ ਹਰਿ ਜਸ ਗਇਓ, ਨਾਨਕ ਤੇ ਜਗ ਜੀਤ।
ਜਿਹ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤਾ ਜਾਨ।
ਹਰ ਹਰਿ ਅੰਤਰ ਨਹੀਂ, ਨਾਨਕ ਸਾਚੀ ਬਾਨ।
ਏਕ ਭਗਤ ਭਗਵਾਨ, ਜੇ ਪ੍ਰਾਨੀ ਕੈ ਨਾਹੀ ਮਨ।
ਜੈਸੇ ਸੂਕਰ ਸੁਆਨ, ਨਾਨਕ ਮਨ ਤਾਈ ਤਨ।
ਸੁਆਮੀ ਕੋ ਗ੍ਰਹਿ ਜੋ ਸਦਾ, ਸੁਆਨ ਤਜਤ ਨਹੀਂ ਨਿਤਾ।
ਨਾਨਕ ਏਕ ਹਰਿ ਭਜੋ, ਏਕ ਮਨ ਹੋਏ ਏਕ ਚਿਤ।
ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ।
ਨਾਨਕ ਨਿਰਮਲ ਜਾਤ ਤੇ, ਜਿਉ ਕੰਚੈ ਇਸਨਾਨ।
ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨਾ।
ਕਹੁ ਨਾਨਕ ਗਿਧ ਭਈ, ਤਉ ਨ ਹਰਿ ਰਸ ਲੀਨ।
ਨਿਜ ਘਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੀ।
ਨਾਨਕ ਥਿਰ ਹਰ ਭਗਤ ਹੈ, ਤੇ ਰਾਖੋ ਮਨ ਮਾਹੀ।
ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤਾ।
ਕਹੈ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਗੀਤ।
ਰਾਮ ਗਇਓ ਰਾਮ ਗਇਓ, ਜਾ ਕੋ ਦੋ ਪਰਵਾਰ।
ਕਹੁ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ।
ਚਿੰਤਾ ਤਾ ਕੀ ਕੀਜੀਐ, ਜੋ ਅਨਹੋਨੀ ਹੋਏ।
ਮਾਲਕ ਸੰਸਾਰ ਕੋ, ਨਾਨਕ ਥਿਰ ਨਹੀਂ ਕੋਇ।
ਜੋ ਉਪਜੋ ਸੋ ਬਿਨਸ ਹੈ, ਪਰੋ ਆਜ ਕੈ ਕਾਲ।
ਨਾਨਕ ਹਰਿ ਗੁਣ ਗਾਏ, ਛਾਡ ਸਗਲ ਜੰਜਾਲ।
ਬਲ ਛੁਟਕਿਓ ਬੰਧਨ ਪਰੇ, ਕਛੂ ਨ ਹੋਤ ਉਪਾਏ।
ਕਹੁ ਨਾਨਕ ਅਬ ਓਟ ਹਰ, ਗਜ ਲਿਓ ਹੋ ਸਹਾਇ।
ਬੰਧਨ ਛੁਟੇ, ਸਭ ਕਿਛ ਹੋਤ ਉਪਾਏ।
ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਤੁਮਰੀ ਹੋਤ ਸਹਾਇ।
ਸੰਗ ਸਖਾ ਸਭ ਤਜ ਗਏ, ਕੋ ਨ ਨਿਭਿਓ ਸਾਥ।
ਕਹੁ ਨਾਨਕ ਬਿਪਤ ਮੈਂ ਠੀਕ ਏਕ ਪ੍ਰਗਾਸ।
ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ।
ਜਗਤ ਮੈਂ ਕਿਨ ਜਪਿਓ ਗੁਰ ਮੰਤ।
ਰਾਮ ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਏ।
ਜੇ ਸਿਮਰਤ ਸੰਕਟ ਮਿਟੈ, ਦਰਸ ਦੁਆਰੋ ਹੋਏ।
ਰਾਮ ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ
ਕੋਇ।
ਜੇ ਸਿਮਰਤ ਸੰਕਟ ਮਿਟੈ,
ਦਰਸ ਦੁਆਰੋ ਹੋਏ।
ਮੁੰਦਾਵਣੀ ਮਹੱਲਾ ਪੰਜਵਾਂ। ਹਾਲ ਵਿੱਚ ਤਿਨ ਵਸਤੂ ਪਇਓ, ਸਤ ਸੰਤੋਖ ਵਿਚਾਰ।
ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ।
ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰ।
ਇਹ ਵਸਤ ਤਜੀ ਲੈ ਜਾਏ, ਨਿਤ ਨਿਤ ਰਾਖਿ ਉਰ ਧਾਰੋ।
ਸਭ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ।
ਸ਼ਲੋਕ ਮਹੱਲਾ ਪੰਜਵਾਂ।
ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਭਇਓਈ।
ਸਰਬ ਪਿਆ ਮਿਹਰਾਮਤ ਹੋਈ, ਸਤਿਗੁਰ ਸਜਣ ਮਿਲਿਆ।
ਨਾਨਕ ਨਾਮ ਮਿਲੈ ਤਾ ਜੀਵਾ, ਤਨ ਮਨ ਥੀਵੈ ਹਰਿਆ।
ਸਰਬ ਪਿਆ ਮਿਹਰਾਮਤ ਹੋਈ, ਸਤਿਗੁਰ ਸਜਣ ਮਿਲਿਆ।
ਨਾਨਕ ਨਾਮ ਮਿਲੈ ਤਾ ਜੀਵਾ, ਤਨ ਮਨ ਥੀਵੈ ਹਰਿਆ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ। ਰਾਗ ਏਕ ਸੰਗ ਪੰਚ ਬਰੰਗਲ, ਸੰਗ ਅਲਾਪੈ ਆਠੋ ਨੰਦਨ। ਪ੍ਰਥਮ ਰਾਗ ਭੈਰੋ ਕਰਹੀ, ਪੰਚ ਰਾਗਨੀ ਸੰਗ ਉਚਰਹੀ। ਪ੍ਰਥਮ ਭੈਰਵੀ ਬਿਲਾਵਲੀ, ਪੁਨ ਆਕੀ ਗਾਵੈ ਬੰਗਲੀ। ਪੁਨ ਸਲੇਖੀ ਕੀ ਭਈ ਬਾਰੀ, ਭੈਰੋ ਕੀ ਪਾਚੋ ਨਾਰੀ। ਪੰਚਮ ਹਰਕ ਵਿਸਾਖ ਸੁਨਾਵੈ, ਬੰਗਾਲਮ ਮਦ ਮਾਧਵ ਗਾਵੈ। ਲਲਤ ਬਿਲਾਵਲ ਗਾਵਈ, ਆਪਣੀ ਆਪਣੀ ਭਾਂਤ। ਅਸ਼ਟ ਪੁੱਤਰ ਭੈਰਵ ਕੇ ਗਾਵੈ ਕਾਇਨ ਪਾਤਰ।
ਦੁਤੀਆ ਮਾਲ ਕੌਸਕ ਆਲਾਪ ਹੈ, ਸੰਗ ਰਾਗਨੀ ਪਾਂਚੋ ਥਾਪ ਹੈ। ਗੂੰਡ ਕਰੀ ਅਰ ਦੇਵ ਗੰਧਾਰੀ, ਗੰਧਾਰੀ ਸੇ ਉਠੀ ਉਚਾਰੀ। ਧਨਾਸਰੀਏ ਪਾਚੋ ਗਾਈ, ਮਾਲ ਰਾਗ ਕੌਸਕ ਸੰਗ ਲਾਈ। ਮਾਰੂ ਮਸ ਅੰਗ ਮੇਵਾਰਾ, ਪ੍ਰਬਲ ਚੰਡ ਕੌਸਕ ਓ ਬਾਰਾ। ਖਉ ਖਸਿਓ ਤੋਰਾ ਨਦ ਗਾਏ, ਅਸ਼ਟ ਮਾਲ ਕੌਸਕ ਸੰਗ ਲਾਏ। ਪੁਨ ਆਇਓ ਹਿੰਡੋਲਾ, ਪੰਚ ਨਾਰ ਸੰਗ ਅਸ਼ਟ ਸੁਰਤਾ। ਉਠੈ ਤਾਨ ਕਲੋਲ, ਗਾਇਨ ਤਾਰ ਮਿਲਾਵੇ। ਤੇ ਲੰਗੀ ਦੇਵ ਕਰੀ ਆਈ, ਬਸੰਤੀ ਸੰਦੂਰ ਸੁਹਾਈ। ਸਰਸ ਹੀਰੀ ਲੈ ਭਰ ਜਾ, ਸੰਗ ਲਾਈ ਪਾਂਚੋ ਆਰਜਾ। ਸੁਰਮਾ ਨੰਦ ਪਾਸ ਕਰ ਆਏ, ਚੰਦਰ ਬਿੰਬ ਮੰਗਲਨ ਸੁਹਾਏ। ਸਰਸ ਗਾਨਿਓ ਆਏ ਬਿਨੋਦਾ, ਗਾਵੈ ਸਰਸ ਬਸੰਤ ਕਮੋਦਾ। ਅਸ਼ਟ ਪੁੱਤਰ ਮੈਂ ਕਹੇ ਸਵਾਰੀ, ਪੁਨ ਆਈ ਦੀਪਕ ਕੀ ਬਾਰੀ। ਕਚੇਲੀ ਪਟ ਮੰਜਰੀ, ਟੋਡੀ ਕਹੀ ਅਲਾਪ। ਕਾਮੋਦੀ ਔ ਗੂਜਰੀ, ਸੰਗ ਦੀਪਕ ਕੇ ਥਾਪ। ਕਾਲੰਕਾ ਕੁੰਤਲ ਓ ਰਾਮਾ, ਕਮਲ ਕੁਸਮ ਚੰਪਕ ਕੇ ਨਾਮਾ। ਗੌਰਾਇਓ ਕਾਨਰਾ ਕਲਿਆਣਾ, ਅਸ਼ਟ ਪੁੱਤਰ ਦੀਪਕ ਕੇ ਜਾਨਾ। ਸਾਲ ਮੇਲ ਸ੍ਰੀ ਰਾਗ ਵੈ ਗਾਵੈ, ਪਾਂਚੋ ਸੰਗ ਬਰੰਗਨ ਲਾਵੈ। ਬੈਰਾਰੀ ਕਰਨਾਟੀ ਧਰੀ, ਗਵਰੀ ਗਾਵੈ ਆਸਾਵਰੀ। ਤੇਹ ਪਾਛ ਸਿੰਧਵੀ ਆਲਾਪੀ, ਸ੍ਰੀ ਰਾਗ ਸਿਉ ਪਾਂਚੋ ਥਾਪੀ। ਸਾਲੋ ਸਾਰਗ ਸਾਗੁਰਾ, ਔਰ ਗੋਂਡ ਗੰਭੀਰਾ। ਅਸ਼ਟ ਪੁੱਤਰ ਸ੍ਰੀ ਰਾਗ ਕੇ, ਗੁੰਡ ਕੁੰਭ ਹਮੀਰ। ਅਸ਼ਟਮ ਮੇਘ ਰਾਗ ਵੈ ਗਾਵੈ, ਪਾਂਚੋ ਸੰਗ ਬਰੰਗਨ ਲਾਵੈ। ਸੋਰਠ ਗੋਂਡ ਮਲਾਰੀ ਧੁਨੀ, ਪੁਨ ਗਾਵੈ ਆਸਾ ਗੁਨ ਗੁਨੀ। ਊਚੈ ਸੁਰ ਸੂਹੋ ਪੁਨ ਕੀਨੀ, ਮੇਘ ਰਾਗ ਸਿਓ ਪਾਂਚੋ ਚੀਨੀ। ਬੈਰਾ ਧਰ ਗਜ ਧਰ ਕੇ ਦਾਰਾ, ਜਬਲੀ ਧਰ ਨਟਿਓ ਜਲ ਧਾਰਾ। ਪੁਨ ਗਾਵੈ ਸ਼ੰਕਰ ਓ ਸ਼ਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਛਠ ਰਾਗ ਉਨ ਗਾਏ, ਸੰਗ ਰਾਗਨੀ ਤੀਸ।
ਸਭੈ ਪੁੱਤਰ
ਰਾਗਨ ਕੇ ਆਠਾਰੈ ਦਸ
ਵੀਸ।
ਛਠ ਰਾਗ
ਉਨ ਸੰਗ ਰਾਗਨੀ ਤੀਸ।
ਸਭੈ ਪੁੱਤਰ
ਰਾਗਨ ਕੇ ਅਠਾਰਹ ਦਸ ਵੀਸ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਸੋਚੈ ਸੋਚ ਨ ਹੋਵਈ ਜੇ ਸੋਚੀ ਲਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ, ਸਹਸ ਸਿਆਣਪਾ ਲੱਖ ਹੋਏ।